ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਆਰਡਰ ਕਨਫਰਮ ਹੋਏਗਾ। ਇਸ ਕਰਕੇ ਫਟਾਫਟ ਵੀਡੀਓ ਦੇਖਦੇ ਸਾਰ ਹੀ ਆਪਣਾ ਬੁਕਿੰਗ ਕਰਵਾ ਲਿਆ ਕਰੋ ਆਪਣੇ ਸੂਟਾਂ ਦੀ, ਤਾਂ ਜੋ ਤੁਹਾਨੂੰ ਸੂਟ ਜਿਹੜੇ ਆ ਉਹ ਪਹਿਲਾਂ ਮਿਲ ਜਾਣ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਪਿਆਰੇ ਸੂਟ, ਇਸ ਮੌਸਮ ਦੇ ਪਾਉਣ ਵਾਲੇ ਸੂਟ ਹੋਣਗੇ। ਠੀਕ ਹੈ ਜੀ। ਪਿਛਲੀ ਵੀਡੀਓ ਦੇ ਵਿੱਚ ਇੱਕ ਮੈਂ ਕਰੇਪ ਦਾ ਸੂਟ ਲੈ ਕੇ ਆਈ ਸੀ, ਗ੍ਰੇ ਕਲਰ ਦਾ ਸੂਟ ਸੀ, ਉਹਦੇ ਉੱਪਰ ਨਾ ਮੈਰੂਨ ਕਲਰ ਦੇ ਫਲਾਵਰ ਬਣੇ ਹੋਏ ਸੀ। ਬਹੁਤ ਮੈਸੇਜ ਆਏ, ਪਰ ਸੂਟ ਉਹ ਇੱਕ ਹੀ ਸੀ ਔਰ ਇੱਕੋ ਹੀ ਜਾਣੇ ਨੂੰ ਮਿਲਿਆ। ਅੱਜ ਆਪਾਂ ਕਰੇਪ ਦੇ ਵਿੱਚ ਹੋਰ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਸੂਟ। ਕਿਸੇ ਵੇਲੇ ਤੁਹਾਨੂੰ ਮੈਂ ਕਿਹਾ ਇੱਧਰ ਉੱਧਰ ਪਈਆਂ ਹੁੰਦੀਆਂ ਚੀਜ਼ਾਂ, ਕਿਉਂਕਿ ਇਹਨਾਂ ਦਾ ਅਜੇ ਸੀਜ਼ਨ ਨਹੀਂ ਸੀ, ਇਸ ਕਰਕੇ ਇਹਨਾਂ ਨੂੰ ਰੱਖਿਆ ਹੋਇਆ ਸੀ। ਤੇ ਇਹ ਸੂਟ ਹੈਗਾ ਆਪਣੇ ਕੋਲ ਕਰੇਪ ਦਾ। ਓਕੇ ਜੀ, ਤੇ ਇਹਦਾ ਪ੍ਰਾਈਸ ਲੱਗੇਗਾ ਜੀ ਤੁਹਾਨੂੰ ਉਹੀ ਤਿੰਨ ਸੌ ਰੁਪਇਆ। ਠੀਕ ਹੈ, ਔਰ ਇਹਦੇ ਵਿੱਚ ਤੁਹਾਨੂੰ ਤਿੰਨ ਚਾਰ ਸੂਟ ਮਿਲ ਜਾਣਗੇ। ਹੁਣ ਤੁਸੀਂ ਤਿੰਨ ਚਾਰ ਕਸਟਮਰ ਲੈ ਸਕਦੇ ਹੋ। ਥਾਨ ਆਪਣੇ ਕੋਲ ਹੈਗਾ ਹੈ ਪੂਰਾ। ਤੇ ਪ੍ਰਾਈਸ ਲੱਗੇਗਾ ਜੀ ਤਿੰਨ ਸੌ ਰੁਪਇਆ, ਸ਼ਿਪਿੰਗ ਦੇ ਲੱਗਣਗੇ ਪੰਜਾਹ ਰੁਪੀਸ, ਜਿਹੜੇ ਕਿ ਲੱਗਦੇ ਹੀ ਨੇ। ਔਰ ਸਾਢੇ ਤਿੰਨ ਸੌ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਬਹੁਤ ਪਿਆਰਾ ਸੂਟ ਹੈ। ਠੀਕ ਹੈ, ਔਰ ਚਾਰ ਪੰਜ ਸਾਲ ਦੀ ਗਾਰੰਟੀ ਤੇ ਮੈਂ ਦਿੰਨੀ ਆ, ਕਿਤੇ ਨਹੀਂ ਜਾਣਾ ਇਹਨੇ। ਠੀਕ ਹੈ ਜੀ। ਵੀਡੀਓ ਦੀ ਟਾਈਮਿੰਗ ਆਪਣੀ ਸ਼ਾਮੀ ਸਾਢੇ ਸੱਤ ਵਜੇ, ਸਾਢੇ ਸੱਤ ਤੋਂ ਅੱਠ ਵਜੇ ਦੇ ਵਿੱਚ ਵੀਡੀਓ ਆਪਣੀ ਇੰਡੀਆ ਦੇ ਟਾਈਮ ਨਾਲ ਆ ਜਾਂਦੀ ਆ, ਤੇ ਤੁਸੀਂ ਫਟਾਫਟ ਵੀਡੀਓ ਨੂੰ ਦੇਖ ਕੇ ਆਪਣੇ ਆਰਡਰ ਬੁੱਕ ਕਰਵਾ ਲਓ। ਨੈਕਸਟ ਆ ਗਿਆ ਜੀ ਆਪਣੇ ਕੋਲ ਇਹ ਮੈਰੂਨ ਕਲਰ ਦਾ ਸੂਟ, ਲੀਫੀ ਪ੍ਰਿੰਟ ਬਣਿਆ ਹੋਇਆ ਉੱਪਰ, ਬਹੁਤ ਸੋਹਣਾ ਪ੍ਰਿੰਟ ਆ, ਸ਼ਾਈਨੀ। ਤੇ ਇਹਦਾ ਤੁਸੀਂ ਸੂਟ ਬਣਾ ਸਕਦੇ ਹੋ, ਸ਼ਰਟ ਬਣਾ ਸਕਦੇ ਹੋ, ਕੋਈ ਡਰੈਸਸ ਬਣਵਾ ਸਕਦੇ ਹੋ। ਬਹੁਤ ਪਿਆਰਾ ਸੂਟ ਆ ਔਰ ਇਹਦਾ ਵੀ ਪ੍ਰਾਈਸ ਤੁਹਾਨੂੰ ਸੇਮ ਹੀ ਆਪਾਂ ਕਰ ਦੇਣਾ। ਮਹਿੰਗੇ ਪ੍ਰਾਈਸ ਦੇ ਸੂਟ ਨੇ, ਸੌ ਰੁਪਏ ਮੀਟਰ, ਡੇਢ ਸੌ ਰੁਪਏ ਮੀਟਰ, ਇੱਕ ਸੌ ਵੀਹ ਰੁਪਏ ਮੀਟਰ ਵਾਲਾ ਸੂਟ ਸਿਰਫ ਤੇ ਸਿਰਫ ਆਪਾਂ ਤੁਹਾਨੂੰ ਦੇ ਦੇਣਾ ਸਾਢੇ ਤਿੰਨ ਸੌ ਦੇ ਵਿੱਚ। ਸਾਢੇ ਤਿੰਨ ਸੌ 'ਚ ਤੁਹਾਡੇ ਘਰ ਸੂਟ ਪਹੁੰਚ ਜਾਏਗਾ। ਠੀਕ ਹੈ ਜੀ, ਸਾਢੇ ਤਿੰਨ ਸੌ 'ਚ ਤੁਹਾਡੇ ਘਰ ਸੂਟ ਪਹੁੰਚ ਜਾਏਗਾ। ਆਲ ਇੰਡੀਆ ਸ਼ਿਪਿੰਗ ਆਪਾਂ ਕਰਦੇ ਹਾਂ, ਆਲ ਇੰਡੀਆ ਇੱਕੋ ਹੀ ਸ਼ਿਪਿੰਗ ਲੱਗੇਗੀ। ਸਿਰਫ ਤੇ ਸਿਰਫ ਸਾਢੇ ਤਿੰਨ ਸੌ 'ਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਨੈਕਸਟ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਰੈੱਡ ਕਲਰ ਦਾ ਸੂਟ, ਕੋਟਾ ਡੋਰੀਆ ਜੋਰਜੱਟ ਦਾ ਸਟੱਫ ਹੋਏਗਾ ਔਰ ਤਬਾਹੀ ਮਚਾਈ ਸੀ ਇਹਨਾਂ ਸੂਟਾਂ ਨੇ ਜਦੋਂ ਆਏ ਹੋਏ, ਔਰ ਬਹੁਤ ਸੋਹਣਾ ਹੈ। ਤੇ ਇਹਦੇ ਵਿੱਚ ਆਪਣੇ ਕੋਲ ਦੋ ਕਲਰ ਅਵੇਲੇਬਲ ਨੇ ਔਰ ਦੋ ਹੀ ਡਿਜ਼ਾਈਨ ਨੇ। ਬਹੁਤ ਪਿਆਰਾ ਪੀਸ ਆ ਤੇ ਸਿਰਫ ਤੇ ਸਿਰਫ ਸਾਢੇ ਤਿੰਨ ਸੌ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਪੰਜ ਮੀਟਰ ਸੂਟ। ਤੇ ਤੁਸੀਂ ਕਰਨਾ ਕੀ ਹੈ, ਤੁਸੀਂ ਲੈਣਾ ਹੈ ਸਕਰੀਨਸ਼ਾਟ ਤੇ ਭੇਜਣਾ ਹੈ ਸਾਡੇ WhatsApp number ਤੇ, ਤੇ ਆਪਣਾ ਆਰਡਰ ਕਨਫਰਮ ਕਰਾਉਣਾ ਹੈ। ਠੀਕ ਹੈ, ਨਾਲ ਦੀ ਨਾਲ ਹੀ ਪੇਮੈਂਟ ਕਰ ਦਿਆ ਕਰੋ, ਕਿਸੇ ਦਾ ਵੀ ਸੂਟ ਹੋਲਡ ਨਹੀਂ ਰੱਖਿਆ ਜਾਏਗਾ। ਠੀਕ ਹੈ, ਜਿਹੜਾ ਪੇਮੈਂਟ ਕਰੇਗਾ ਸੂਟ ਮਿਲ ਜਾਏਗਾ ਜੀ ਉਹਨੂੰ। ਹੈਲੋ, ਇਹਨਾਂ ਦੀਆਂ ਡਰੈਸਸ ਬਣਵਾਓ, ਬੱਚਿਆਂ ਦੇ ਸੂਟ ਬਣਾਓ, ਆਪਣੇ ਸੂਟ ਬਣਾਓ, ਕੱਲੀ ਸ਼ਰਟ ਬਣਾਓ, ਜਿਵੇਂ ਮਰਜ਼ੀ ਵੇਅਰ ਕਰੋ।
ਲਾਈਨਿੰਗ ਵਾਲੇ ਸੂਟਾਂ ਦਾ ਹੀ ਹੁਣ ਟ੍ਰੈਂਡ ਚੱਲ ਰਿਹਾ ਹੈ ਔਰ ਲਾਈਨਿੰਗ ਇਹਨਾਂ ਸਭ ਨੂੰ ਲੱਗੇਗੀ ਹੀ ਲੱਗੇਗੀ। ਨੈਕਸਟ ਵਾਲਾ ਜਿਹੜਾ ਤੁਹਾਨੂੰ ਮੈਂ ਦਿਖਾਉਣ ਲੱਗੀ ਹਾਂ ਤੇ ਸੁਪਰ ਕਲਰ ਔਰ ਸੁਪਰ ਹੀ ਡਿਜ਼ਾਈਨ ਆ। ਲਓ, ਇੰਨਾ ਪਿਆਰਾ ਡਿਜ਼ਾਈਨ, ਇੰਨਾ ਪਿਆਰਾ ਕਲਰ, ਹੋਰ ਦੱਸੋ ਤੁਹਾਨੂੰ ਕੀ ਚਾਹੀਦਾ ਹੈ? ਠੀਕ ਹੈ, ਸਿਰਫ ਸਾਢੇ ਤਿੰਨ ਸੌ ਚ। ਕਮਾਲ ਦੀ ਗੱਲ ਹੈ ਜੀ। ਇਹ ਕਿੱਥੇ ਕਮਾਲ ਹੁੰਦਾ ਹੈ? Ravinder fabric ਤੇ ਕਮਾਲ ਹੁੰਦਾ ਹੈ ਜੀ। ਸਾਢੇ ਤਿੰਨ ਸੌ ਚ ਤੁਹਾਨੂੰ ਸੂਟ ਮਿਲ ਜਾਏਗਾ, ਵਾਈਨ ਕਲਰ ਦਾ ਚਮਚਮ ਕਰਦਾ ਸੂਟ ਸਿਰਫ ਤੇ ਸਿਰਫ ਸਾਢੇ ਤਿੰਨ ਸੌ ਚ ਤੁਹਾਡੇ ਘਰ ਪਹੁੰਚ ਜਾਏਗਾ। ਜਿੱਥੇ ਮਰਜ਼ੀ ਮੰਗਵਾਓ ਜੀ, ਕਲਕੱਤੇ ਮੰਗਾਓ, ਬੰਬੇ ਮੰਗਾਓ, ਫਿਰੋਜ਼ਪੁਰ ਮੰਗਾਓ, ਟਾਂਡੇ ਮੰਗਾਓ, ਠੀਕ ਹੈ, ਸੰਗਰੂਰ ਮੰਗਾਓ, ਬਠਿੰਡੇ ਮੰਗਾਓ, ਯੂਪੀ ਮੰਗਾਓ, ਹਰਿਆਣੇ ਮੰਗਾਓ, ਸਿਰਫ ਤੇ ਸਿਰਫ ਸਾਢੇ ਤਿੰਨ ਸੌ ਚ ਮੰਗਵਾਓ, ਠੀਕ ਹੈ। ਨੈਕਸਟ ਆ ਗਿਆ ਜੀ ਆਪਣੇ ਕੋਲ ਬਰੋਕਟ ਦਾ ਸੂਟ ਆ, ਵਧੀਆ ਵਾਲੀ ਬਰੋਕਟ ਹੋਏਗੀ। ਲੀਫੀ ਪ੍ਰਿੰਟ ਤੁਹਾਨੂੰ ਅੱਜ ਦੇ ਦੇਣੇ ਆ, ਲੀਫ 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 ਹੋਈ ਪਈ ਆ ਔਰ ਬਹੁਤ ਪਿਆਰਾ ਜਿਹਾ ਸੂਟ ਆ। ਲੁੱਕ ਵੀ ਬਹੁਤ ਪਿਆਰੀ, ਗੋਲਡਨ ਕਲਰ ਦੀ ਲੈਸ ਲਾਓ ਚਾਹੇ ਨਾ ਲਾਓ, ਦੁਪੱਟਾ ਲਗਾਓ ਨਾਲ, ਜੇ ਤੁਹਾਡੇ ਘਰ ਹੈਗਾ ਇਹ ਦੁਪੱਟਾ ਤੇ ਮੈਚ ਕਰੋ। ਪੰਜ ਮੀਟਰ ਸੂਟ ਦਾ ਕੱਪੜਾ ਆਏਗਾ ਤੇ ਪ੍ਰਾਈਸ ਆਏਗਾ ਜੀ ਸਿਰਫ ਤੇ ਸਿਰਫ ਸਾਢੇ ਪੰਜ ਸੌ, ਸਾਢੇ ਪੰਜ ਸੌ, ਸਾਢੇ ਪੰਜ ਸੌ, ਸਾਢੇ ਪੰਜ ਸੌ ਦੇ ਵਿੱਚ ਸੂਟ ਪਹੁੰਚ ਜਾਏਗਾ ਜੀ ਤੁਹਾਡੇ ਘਰ, ਜਿੱਥੇ ਵੀ ਤੁਸੀਂ ਮੰਗਵਾਉਣਾ ਚਾਹੋ, ਠੀਕ ਹੈ ਜੀ। ਨੈਕਸਟ ਆਏਗਾ ਬਰੋਕਟ ਦਾ ਦੂਸਰਾ ਡਿਜ਼ਾਈਨ, ਰੈੱਡ ਕਲਰ, ਛੋਟਾ ਛੋਟਾ ਪ੍ਰਿੰਟ ਤੇ ਪ੍ਰਾਈਸ ਪ੍ਰਾਈਸ ਤੁਹਾਨੂੰ ਦੱਸਦੇ ਹਾਂ ਜੀ, ਪ੍ਰਾਈਸ ਦੱਸਦੇ ਹਾਂ। ਪੰਜ ਸੌ ਨਹੀਂ ਹੈ ਜੀ ਇਹਦਾ ਪ੍ਰਾਈਸ, ਚਾਰ ਸੌ ਵੀ ਨਹੀਂ ਹੈ ਜੀ, ਸਾਢੇ ਤਿੰਨ ਸੌ ਵੀ ਨਹੀਂ, ਸਿਰਫ ਤੇ ਸਿਰਫ ਤਿੰਨ ਸੌ, ਤਿੰਨ ਸੌ ਦੇ ਵਿੱਚ ਤੁਹਾਡੇ ਘਰ ਪਹੁੰਚੇਗਾ ਇਹ ਸੂਟ। ਕਿਉਂ, ਕਮਾਲ ਦੀ ਗੱਲ ਹੈ ਨਾ? ਔਰ ਇਹਦੇ ਨਾਲ ਇੱਕ ਆਪਣੇ ਕੋਲ ਇਹ ਵਾਲਾ ਡਿਜ਼ਾਈਨ ਆ, ਤੁਸੀਂ ਚਾਹੋ ਇਹ ਵਾਲਾ ਸੂਟ ਕੱਲਾ ਪੰਜ ਮੀਟਰ ਲੈ ਸਕਦੇ ਹੋ, ਇਹ ਵਾਲਾ ਸੂਟ ਕੱਲਾ ਪੰਜ ਮੀਟਰ ਲੈ ਸਕਦੇ ਹੋ, ਤੇ ਜੇ ਤੁਸੀਂ ਚਾਹੋ ਤੇ ਤੁਸੀਂ ਇਹਦੀ ਬਾਟਮ, ਇਹਦੀ ਮਤਲਬ ਇਹਦੀ ਬਾਟਮ, ਇਹਦੀ ਸ਼ਰਟ ਬਣਾ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਵੀ ਬਹੁਤ ਪਿਆਰੀ ਲੁੱਕ ਲੱਗਦੀ ਹੈ ਸੂਟ ਦੀ। ਔਰ ਆਪਣੇ ਕੋਲ ਬਸ ਇਹੀ ਪੀਸ ਰਹਿ ਗਏ ਨੇ, ਇਹੀ ਡਿਜ਼ਾਈਨ ਰਹਿ ਗਏ ਨੇ, ਠੀਕ ਹੈ। ਤੇ ਇਹ ਮਿਲਣਾ ਤੁਹਾਨੂੰ ਸਿਰਫ ਤੇ ਸਿਰਫ ਕਿੰਨੇ ਚ ਮਿਲਣਾ ਹੈ ਜੀ ਦੱਸੋ? ਤਿੰਨ ਸੌ ਰੁਪਏ ਚ, ਤਿੰਨ ਸੌ ਰੁਪਏ ਚ ਬਰੋਕਟ ਦਾ ਸੂਟ, ਠੀਕ ਹੈ। ਔਰ ਬਹੁਤ ਵਧੀਆ ਸੂਟ ਆ, ਕਮਾਲ ਦਾ ਸੂਟ ਹੈ, ਤਿੰਨ ਸੌ ਰੁਪਏ ਚ ਤੁਹਾਨੂੰ ਮਿਲ ਜਾਏਗਾ, ਤੁਹਾਡੇ ਘਰ ਹੀ ਪਹੁੰਚ ਜਾਏਗਾ ਜੀ। ਤੇ ਨੈਕਸਟ ਤੁਹਾਨੂੰ ਮੈਂ ਦਿਖਾਣੀ ਹੈ ਜਿਹੜਾ ਮੈਂ ਵੀਅਰ ਕੀਤਾ ਹੋਇਆ ਕੋਟਾ ਡੋਰੀਆ, ਬਹੁਤ ਸੋਹਣਾ ਲਾਈਟ weight suit ਆ ਔਰ ਲਾਈਨਿੰਗ ਇਹਨਾਂ ਨੂੰ ਲੱਗੇਗੀ ਲੱਗੇਗੀ। ਬਹੁਤ ਪਿਆਰੇ ਸੂਟ ਆ ਜਿਹੜਾ ਮੈਂ ਵੇਅਰ ਕੀਤਾ ਹੋਇਆ, ਇਹਦੇ ਨਾਲ ਦੇ ਮੈਂ ਸੇਲ ਕਰ ਚੁੱਕੀ ਆ। ਔਰ ਇਹ ਆਏਗਾ ਫੋਇਲ ਪ੍ਰਿੰਟ ਦੇ ਨਾਲ। ਮੇਰੇ ਵਾਲੇ ਸੂਟ ਦੇ ਉੱਪਰ ਫੋਇਲ ਪ੍ਰਿੰਟਿੰਗ ਨਹੀਂ ਆ, ਇਹਦੇ ਉੱਪਰ ਫੋਇਲ ਪ੍ਰਿੰਟਿੰਗ ਆਏਗੀ ਜਿਹੜੀ ਕਿ ਇੱਕ ਸ਼ਾਈਨੀ ਜੀ ਲੁੱਕ ਦਿੰਦੀ ਆ। ਔਰ ਸਿਰਫ ਤੇ ਸਿਰਫ ਤਿੰਨ ਸੌ ਰੁਪਏ ਚ ਤੁਹਾਨੂੰ ਸੂਟ ਦੇ ਦੇਣਾ ਹੈ, ਬੱਲੇ ਬੱਲੇ ਕਰਾ ਦੇਣੀ ਆ, ਠੀਕ ਹੈ। ਤੇ ਟੌਰ ਤੁਹਾਡਾ ਨਿਕਲ ਜਾਣਾ ਹੈ ਬਹੁਤ ਸੋਹਣਾ। ਕਿਸੇ ਨੇ ਕਹਿਣਾ ਕਿੰਨਾ ਮਹਿੰਗਾ ਸੂਟ ਪਾਇਆ, ਪਰ ਕਿੰਨੇ ਦਾ ਹੈ ਜੀ? ਸਿਰਫ ਤੇ ਸਿਰਫ ਤਿੰਨ ਸੌ ਰੁਪਏ ਦਾ ਸੂਟ, ਤਿੰਨ ਸੌ ਰੁਪਏ ਦਾ ਸੂਟ।
ਹਲੋ ਜੀ, ਨੈਕਸਟ ਕਲਰ ਆ ਗਿਆ ਜੀ ਪਿੰਕ ਕਲਰ, ਇਸ ਤਰ੍ਹਾਂ ਦਾ, ਔਰ ਡਿਜ਼ਾਈਨ ਵੀ ਬਹੁਤ ਪਿਆਰਾ। ਡਰੈਸਸ ਬਹੁਤ ਪਿਆਰੀਆਂ ਬਣਦੀਆਂ, ਟੌਪ ਬਣ ਜਾਂਦੇ ਨੇ, ਜੋ ਮਰਜ਼ੀ ਬਣਾਓ ਇਹਨਾਂ ਦਾ, ਜੀਨ ਦੇ ਨਾਲ ਵੇਅਰ ਕਰੋ, ਕੁੜਤਾ ਬਣਾਓ ਕੱਲਾ, ਠੀਕ ਹੈ। ਔਰ ਪਰ ਕੱਪੜਾ ਤੁਹਾਨੂੰ ਪੰਜ ਮੀਟਰ ਹੀ ਮਿਲੇਗਾ। ਤੁਸੀਂ ਦੋ ਭੈਣਾਂ, ਦੋ ਦਰਾਣੀ ਜਠਾਣੀ, ਦੋ ਮਾਵਾਂ ਧੀਆਂ, ਇਸ ਤਰ੍ਹਾਂ ਕਰਕੇ ਬਣਾ ਸਕਦੇ ਹੋ, ਪਰ ਅਸੀਂ ਤੁਹਾਨੂੰ ਪੰਜ ਮੀਟਰ ਹੀ ਕੱਪੜਾ ਦੇਵਾਂਗੇ। ਹਲੋ ਜੀ, ਠੀਕ ਹੈ, ਪੰਜ ਮੀਟਰ ਦਾ ਹੀ ਪ੍ਰਾਈਸ ਤਿੰਨ ਸੌ ਰੁਪਏ ਲੱਗੇਗਾ। ਇਹ ਆ ਗਿਆ ਜੀ ਫਰੋਜ਼ੀ ਕਲਰ, ਕਲਰ ਬਾਕਮਾਲ ਹੈ, ਗੋਲਡਨ ਕਲਰ ਦੀ ਲੈਸ ਲਵਾਓ, ਸੂਟ ਬਣਾਓ ਪਿਆਰਾ ਜਿਹਾ। ਤੇ ਮੇਲੇ ਮੁੱਲੇ ਕਾਫੀ ਆ ਰਹੇ ਨੇ, ਆਪਣੇ ਵਾਂਡੇ ਟਿੰਡੇ ਜਾਓ ਸੂਟ ਪਾ ਕੇ, ਬੱਚਿਆਂ ਦੇ ਪੇਪਰ ਹੋ ਜਾਣੇ ਨੇ, ਨਵੇਂ ਨਵੇਂ ਸੂਟ ਸਵਾਓ। ਸਰਦੀਆਂ ਵਾਲੇ ਸੂਟਾਂ ਨੂੰ ਕਰੋ ਲਾਂਭੇ ਤੇ ਲਾਈਨਿੰਗ ਵਾਲੇ ਸੂਟ ਪਾਓ, ਠੀਕ ਹੈ। ਕਾਟਨ ਤੁਹਾਨੂੰ ਲਿਆ ਕੇ ਦਿੰਨੇ ਆ ਦਸ ਪੰਦਰਾਂ ਦਿਨ ਦੇ ਫਰਕ ਦੇ ਨਾਲ, ਕਾਟਨ ਤੇ ਆ ਹੀ ਜਾਣੀ ਹੈ ਕਿਉਂਕਿ ਉਹਦੇ ਅੱਠ ਦਸ ਮਹੀਨੇ ਚੱਲੇਗੀ ਚੱਲੇਗੀ। ਹਲੋ ਜੀ, ਔਰ ਨੈਕਸਟ ਆ ਗਿਆ ਜੀ ਇਹ ਵਾਲਾ ਕਲਰ, ਬਹੁਤ ਪਿਆਰੇ ਕਲਰ ਆ, ਬਹੁਤ ਪਿਆਰੇ ਕਲਰ ਆ। ਤੁਸੀਂ ਜਿਹੜਾ ਵੀ ਸੂਟ ਲੈਣਾ ਹੈ ਉਹਦਾ ਸਕਰੀਨਸ਼ਾਟ ਭੇਜ ਕੇ ਸਾਢੇ ਸੱਤ ਵਜੇ ਇੰਡੀਆ ਦੇ ਟਾਈਮ ਨਾਲ ਆਪਣੀ ਵੀਡੀਓ ਆ ਜਾਣੀ ਆ ਤੇ ਨਾਲ ਦੀ ਨਾਲ ਪੇਮੈਂਟ ਕਰਕੇ ਆਪਣੇ ਆਰਡਰ ਕਨਫਰਮ ਕਰਾ ਲੈਣੇ ਆ। ਹਲੋ ਜੀ, ਇਹ ਆ ਗਈ ਜੀ ਆਪਣੀ ਕਰੇਪ, ਜਿਹਨੂੰ ਕਿ ਲਾਈਨਿੰਗ ਨਹੀਂ ਲੱਗਦੀ, ਇਹਨੂੰ ਲਾਈਨਿੰਗ ਦੀ ਜ਼ਰੂਰਤ ਨਹੀਂ ਹੁੰਦੀ, ਪੰਜ ਮੀਟਰ ਕੱਪੜਾ ਆਏਗਾ ਔਰ ਕਲਰ ਪ੍ਰਿੰਟ ਬਹੁਤ ਪਿਆਰੇ, ਨੇੜੇ ਤੋਂ ਮੈਂ ਦਿਖਾ ਦਿੰਦੀ ਆ, ਮੈਰੂਨ ਕਲਰ ਔਰ ਛੋਟਾ ਛੋਟਾ ਪ੍ਰਿੰਟ, ਔਰ ਇਹਦਾ ਪ੍ਰਾਈਸ ਲੱਗੇਗਾ ਜੀ ਉਹੀ ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ ਪ੍ਰਾਈਸ ਲੱਗੇਗਾ। ਇਹਦੇ ਵਿੱਚ ਆ ਗਿਆ ਸੈਕਿੰਡ ਕਲਰ, ਇਹ ਵਾਲਾ ਕਿੰਨਾ ਪਿਆਰਾ ਕਲਰ ਆ, ਬਹੁਤ ਪਿਆਰਾ ਕਲਰ, ਤੇ ਲਾਈਨਿੰਗ ਦੀ ਇਹਨੂੰ ਜ਼ਰੂਰਤ ਨਹੀਂ ਆ, ਸਿਰਫ ਤੇ ਸਿਰਫ ਤਿੰਨ ਸੌ ਰੁਪਏ 'ਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ, ਠੀਕ ਹੈ ਜੀ। ਨੈਕਸਟ ਜਿਹੜਾ ਆਪਾਂ ਤੁਹਾਨੂੰ ਦਿਖਾ ਲੱਗੇ ਆ ਕਰੇਪ, ਇਹ ਥੋੜੀ ਨਾਰਮਲ ਜੀ ਕਰੇਪ ਆ, ਮਤਲਬ ਨਾਰਮਲ ਕਰੇਪ ਆਪਾਂ ਇਹਨੂੰ ਕਹਿ ਸਕਦੇ ਆ। ਇਹਦਾ ਪ੍ਰਾਈਸ ਲੱਗੇਗਾ ਸਿਰਫ ਤੇ ਸਿਰਫ ਢਾਈ ਸੌ ਰੁਪਿਆ, ਢਾਈ ਸੌ ਰੁਪਏ 'ਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ ਜੀ ਘਰ, ਠੀਕ ਹੈ। ਹੈਲੋ, ਇਹ ਆ ਗਿਆ ਇਹਦਾ ਪ੍ਰਿੰਟ, ਕਲਰ ਆ ਜਾਣਗੇ ਇਹਦੇ ਵਿੱਚ ਤਿੰਨ, ਠੀਕ ਹੈ, ਤਿੰਨ ਕਲਰ ਤੁਹਾਨੂੰ ਮਿਲ ਜਾਣਗੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ ਤੇ ਸਿਰਫ ਤੇ ਸਿਰਫ ਢਾਈ ਸੌ ਰੁਪਏ 'ਚ ਸੂਟ ਤੁਹਾਨੂੰ ਮਿਲ ਜਾਏਗਾ ਕਰੇਪ ਦਾ, ਠੀਕ ਹੈ ਜੀ। ਸੈਕਿੰਡ ਕਲਰ ਆ ਜਾਏਗਾ ਇਹ ਵਾਲਾ। ਵੀਡੀਓ ਨੂੰ ਵੇਖਿਆ ਕਰੋ ਧਿਆਨ ਦੇ ਨਾਲ, ਪ੍ਰਾਈਸ ਆਪਾਂ ਮੈਂਸ਼ਨ ਕੀਤੇ ਹੁੰਦੇ, ਕਈ ਕਈ ਵਾਰ ਮੈਂ ਆਪਣੇ ਪ੍ਰਾਈਸ ਰਿਪੀਟ ਕਰਦੀ ਆ, ਇਸ ਕਰਕੇ ਪ੍ਰਾਈਸ ਤੇ ਤੁਹਾਨੂੰ ਪੁੱਛਣ ਦੀ ਜ਼ਰੂਰਤ ਨਹੀਂ, ਬਸ ਕਨਫਰਮ ਕਰਾਇਆ ਕਰੋ ਕਿ ਇੰਨੇ ਪੈਸੇ ਪੇ ਕਰਨੇ ਆ ਤੇ ਪੈਸੇ ਪੇ ਕਰ ਦਿਆ ਕਰੋ, ਠੀਕ ਹੈ ਜੀ। ਆ ਲਓ ਜੀ, ਔਰ ਨੈਕਸਟ ਕਲਰ ਆ ਗਿਆ ਜੀ ਗ੍ਰੀਨ। ਤਿੰਨੋਂ ਹੀ ਕਲਰ ਕਮਾਲ ਦੇ, ਬਹੁਤ ਸੋਹਣੇ ਰੰਗ ਤੇ ਬਹੁਤ ਸੋਹਣੇ ਸੂਟ, ਤੇ ਇਹਨਾਂ ਨੂੰ ਤੁਸੀਂ ਲੈ ਸਕਦੇ ਹੋ ਸਿਰਫ ਤੇ ਸਿਰਫ ਢਾਈ ਸੌ ਰੁਪਏ 'ਚ। ਨੈਕਸਟ ਤੁਹਾਨੂੰ ਦਿਖਾ ਦਿੰਨੇ ਆਪਣੇ ਕੋਲ ਫੁਲਕਾਰੀ ਦੇ ਪੀਸ ਆਪਣੇ ਕੋਲ ਦੋ ਤਿੰਨ ਹੈਗੇ ਆ, ਠੀਕ ਹੈ। ਹਲੋ, ਬਹੁਤ ਸੋਹਣੀ ਫੁਲਕਾਰੀ ਆ। ਕਲਰ ਆਏਗਾ ਜੀ ਇਹਦਾ ਮਰੂਨ ਕਲਰ, ਠੀਕ ਹੈ। ਨਾਰਮਲ ਜਿਹੀ ਰੇਂਜ ਦੀ ਫੁਲਕਾਰੀ ਹੈ, ਸਿਰਫ ਤੇ ਸਿਰਫ ਢਾਈ ਸੌ ਰੁਪਏ 'ਚ ਤੁਹਾਡੇ ਘਰ ਪਹੁੰਚ ਜਾਏਗੀ। ਬਹੁਤ ਸੋਹਣੀ ਆ। ਪਲੇਨ ਸੂਟਾਂ ਦੀ ਮੈਂ ਅਗਲੀ ਵੀਡੀਓ ਲੈ ਕੇ ਆ ਰਹੀ ਹਾਂ, ਤੁਸੀਂ ਉਹ ਉਹਨਾਂ ਦੇ ਨਾਲ ਇਹਨਾਂ ਨੂੰ ਮੈਚ ਕਰਕੇ ਲੈ ਸਕਦੇ ਹੋ, ਠੀਕ ਹੈ। ਉਹ ਵੀਡੀਓ ਥੋੜੀ ਲੰਬੀ ਹੋ ਜਾਏਗੀ, ਇਸ ਕਰਕੇ ਮੈਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਫੁਲਕਾਰੀ ਦਿਖਾ ਦਿੱਤੀ ਹੈ। ਪਰ ਇਹਨਾਂ ਦੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੀ ਪੇਮੈਂਟ ਕਰਵਾ ਕੇ ਰਖਾ ਸਕਦੇ ਹੋ। ਉਹ ਵੀਡੀਓ ਆਏਗੀ ਜੀ ਤੁਹਾਡੀ ਇੱਕ ਇੱਕ ਦਿਨ ਬਾਅਦ, ਜਦੋਂ ਮੈਂ ਇਹ ਵੀਡੀਓ ਪਾਵਾਂਗੀ ਉਸ ਤੋਂ ਇੱਕ ਦਿਨ ਬਾਅਦ ਉਹ ਵਾਲੀ ਵੀਡੀਓ ਆਏਗੀ ਪਲੇਨ ਸੂਟਾਂ ਦੀ, ਠੀਕ ਹੈ। ਬਹੁਤ ਪਿਆਰੀ ਫੁਲਕਾਰੀ ਸਿਰਫ ਢਾਈ ਸੌ ਰੁਪਏ 'ਚ ਤੁਹਾਨੂੰ ਮਿਲ ਜਾਏਗੀ, ਠੀਕ ਹੈ ਜੀ। ਔਰ ਨੈਕਸਟ ਕਲਰ ਆ ਗਿਆ ਫੁਲਕਾਰੀ ਦਾ ਰੈੱਡ ਕਲਰ, ਠੀਕ ਹੈ। ਬਹੁਤ ਸੋਹਣੇ ਕਲਰ ਆ ਤੇ ਫੁਲਕਾਰੀ ਤੇ ਪੰਜਾਬੀਆਂ ਦੀ ਆ ਜੀ ਪਹਿਲੀ ਪਸੰਦ, ਠੀਕ ਹੈ। ਐਨੀ ਕੀ ਇਹਦਾ ਸਾਈਜ਼ ਹੋਏਗਾ ਔਰ ਇੰਨਾ ਕੀ ਇਹਦਾ, ਠੀਕ ਹੈ। ਬਹੁਤ ਸੋਹਣੀ ਫੁਲਕਾਰੀ ਆ। ਜੇ ਜ਼ਿਆਦਾ ਖੁੱਲੀਆਂ ਡੁੱਲੀਆਂ ਵੱਡੀਆਂ ਫੁਲਕਾਰੀਆਂ ਚਾਹੀਦੀਆਂ ਹੋਣਗੀਆਂ ਤੇ ਇੱਕ ਮੈਸੇਜ ਜ਼ਰੂਰ ਕਰਿਓ, ਆਪਾਂ ਤੁਹਾਨੂੰ ਦਵਾਂਗੇ ਲਿਆ ਕੇ ਜ਼ਰੂਰ। ਨੈਕਸਟ ਕਲਰ ਆ ਗਿਆ ਜੀ ਪਿੰਕ ਰਾਣੀ ਕਲਰ, ਇਹ ਵੀ ਬਹੁਤ ਪਿਆਰਾ, ਸਾਰੇ ਕਲਰ ਬਹੁਤ ਪਿਆਰੇ ਆ ਤੇ ਪ੍ਰਾਈਸ ਲੱਗੇਗਾ ਢਾਈ ਸੌ ਰੁਪਇਆ ਤੁਹਾਨੂੰ ਇਹਦਾ, ਢਾਈ ਸੌ ਰੁਪਏ 'ਚ ਤੁਹਾਡੇ ਘਰ ਪਹੁੰਚ ਜਾਏਗੀ, ਠੀਕ ਹੈ। ਸੂਟਾਂ ਦੇ ਨਾਲ ਮੈਚ ਕਰਕੇ ਲੈਣੀ ਆ ਤੇ ਤੁਸੀਂ ਪਲੇਨ ਸੂਟ ਨਾਲ ਮੈਚ ਕਰਕੇ ਲੈ ਸਕਦੇ ਹੋ। ਜੇ ਤੁਸੀਂ ਇਵੇਂ ਹੀ ਲੈਣੀ ਕਿਸੇ ਵੀ ਸੂਟ ਨਾਲ ਵੇਅਰ ਕਰਨ ਨੂੰ ਤਾਂ ਤੁਸੀਂ ਇਵੇਂ ਵੀ ਲੈ ਸਕਦੇ ਹੋ, ਠੀਕ ਹੈ। ਇਹ ਸੀਗੀ ਜੀ ਆਪਣੀ ਅੱਜ ਦੀ ਵੈਰਾਈਟੀ। ਪ੍ਰਾਈਸ ਤੁਸੀਂ ਜ਼ਰੂਰ ਨੋਟ ਕਰ ਲਏ ਹੋਣਗੇ ਕਿਉਂਕਿ ਮੇਰੇ ਕਸਟਮਰ ਬਹੁਤ ਹੀ ਜ਼ਿਆਦਾ ਮੇਰੀਆਂ ਵੀਡੀਓ ਨੂੰ ਧਿਆਨ ਨਾਲ ਦੇਖਦੇ ਨੇ, ਪਿਆਰ ਨਾਲ ਦੇਖਦੇ ਨੇ, ਮੈਸੇਜ ਵੀ ਬਹੁਤ ਵਧੀਆ ਆਉਂਦੇ ਨੇ ਤੇ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ, ਠੀਕ ਹੈ। ਤੇ ਅਗਲੀ ਵੀਡੀਓ 'ਚ ਮਿਲਦੇ ਹਾਂ ਆਪਾਂ ਫਿਰ ਤੋਂ। ਬਾਏ।